ਜਲੰਧਰ ਪੁਲਿਸ ਨੇ ਨਵਜਾਤ ਬੱਚਿਆਂ ਦੀ ਖਰੀਦੋ ਫਰੋਖਤ ਕਰਨ ਦੇ ਮਾਮਲੇ ਵਿੱਚ ਸੱਤ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੇ ਵਿੱਚ ਦੋ ਡਾਕਟਰ ਵੀ ਸ਼ਾਮਲ ਨੇ। ਦਰਅਸਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਲੋਕ ਸ਼ਹਿਰ ਵਿੱਚ ਨਵਜਾਤ ਬੱਚਿਆਂ ਦੀ ਖਰੀਦੋ ਫਰੋਖਤ ਦਾ ਧੰਦਾ ਚਲਾ ਰਹੇ ਨੇ। ਪੁਲਿਸ ਨੂੰ ਦੇਰ ਰਾਤ ਇੱਕ ਹੋਟਲ ਵਿੱਚ ਹੋਣ ਵਾਲੇ ਬੱਚੇ ਦੇ ਸੌਦੇ ਦਾ ਪਤਾ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੇ ਛਾਪਾ ਮਾਰ ਕੇ ਮੌਕੇ ਤੋਂ ਦੋ ਡਾਕਟਰ, ਬੱਚੇ ਦੀ ਮਾਂ ਅਤੇ ਨਾਨਾ ਨਾਨੀ ਨੂੰ ਕਾਬੂ ਕੀਤਾ। ਇਸ ਪੂਰੇ ਧੰਦੇ ਵਿੱਚ ਦੋ ਔਰਤਾਂ ਹੋਰ ਵੀ ਕਾਬੂ ਕੀਤੀਆਂ ਗਈਆਂ ਨੇ, ਜੋ ਕਿ ਵਿਚੋਲੀਏ ਦਾ ਕੰਮ ਕਰਦੀਆਂ ਸਨ। ਫਿਲਹਾਲ ਪੁਲਿਸ ਮੁਲਜ਼ਮਾਂ ਦੇ ਕੋਲੋਂ ਹੋਰ ਵਧੇਰੇ ਪੁੱਛ ਪੜਤਾਲ ਕਰ ਰਹੀ ਹੈ। ਪੁਲਿਸ ਦੇ ਮੁਤਾਬਕ ਇਸ ਨਾਜਾਇਜ਼ ਕਾਰੋਬਾਰ ਵਿੱਚ ਕਈ ਹੋਰ ਡਾਕਟਰਾਂ ਦੇ ਸ਼ਾਮਲ ਹੋਣ ਦੀ ਜਾਣਕਾਰੀ ਉਸ ਦੇ ਕੋਲ ਹੈ ਤੇ ਜਲਦ ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ।
ਕੁਝ ਵਿਅਕਤੀ ਜੋ ਹੈ ਨਵਜਾਤ ਅ, ਸ਼ਿਸ਼ੂਆਂ ਦੀ ਖਰੀਦੋ ਫਰੋਖਤ ਦਾ ਕੰਮ ਕਰ ਰਹੇ ਹਨ। ਇਸ ਮੁਕੱਦਮ ਇਹ ਮੁਕੱਦਮਾ ਜਦੋਂ ਦਰਜ ਕੀਤਾ ਤਾਂ ਉਹਦੇ ਵਿੱਚ ਅਸੀਂ ਪਾਇਆ ਕਿ ਤਫਤੀਸ਼ ਦੌਰਾਨ ਕਿ ਦੋ ਡਾਕਟਰਸ ਵੀ ਇਨਵੋਲਵ ਸੀ ਤੇ ਇਹਨਾਂ ਤੋਂ ਇਲਾਵਾ ਬੱਚੇ ਨੂੰ ਵੇਚਣ ਵਾਲੇ ਉਹਦੇ ਨਾਨਾ ਨਾਨੀ ਵੀ ਇਸ ਖਰੀਦੋ ਫਰੋਖਤ ਵਿੱਚ ਸ਼ਾਮਲ ਸਨ। ਇਹਨਾਂ ਚਾਰ ਵਿਅਕਤੀਆਂ ਤੋਂ ਇਲਾਵਾ ਦੋ ਮਿਡਲਮੈਨ ਲੇਡੀਜ਼ ਵੀ ਪਾਈਆਂ ਗਈਆਂ, ਜ- ਜੋ ਕਿ ਤਫਤੀਸ਼ ਦੌਰਾਨ ਉਹਨਾਂ ਤੋਂ ਪੁੱਛਗਿੱਛ ਕੀਤੀ ਤੇ ਉਹਨਾਂ ਨੂੰ ਅਸੀਂ ਅਰੈਸਟ ਕੀਤਾ ਗਿਆ ਇਸ ਮੁਕੱਦਮੇ 'ਚ ਅਤੇ ਹੋਰ ਡਾਕਟਰਾਂ ਦੀ ਇਨਵੋਲਵਮੈਂਟ ਦੇ ਬਾਰੇ 'ਚ ਤਫਤੀਸ਼ ਅਸੀਂ ਕਰ ਰਹੇ ਹਾਂ ਔਰ ਸਾਡੇ ਕੋਲ ਜਾਣਕਾਰੀ ਹੈ ਕਿ ਕੁਝ ਹੋਰ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਹਨ।